ਹਾਂਜੀ, ਵਧੀਆ ਜੀ, ਮਹਾਰਾਜ ਦੀ ਕਿਰਪਾ।
ਅੱਛਾ ਜੀ, ਕੌਣ ਬੋਲਦਾ?
ਪਹਿਚਾਣ ਲਿਆ ਮੈਂ ਕਿਹਾ?
ਹਾਂ, ਪਛਾਣਿਆ ਨਹੀਂ ਮੈਂ।
ਬਾਹਰੋਂ ਗੱਲ ਕਰ ਰਿਹਾ, ਫੋਰਨ ਚੋਂ। ਕੀ ਹੋ ਗਿਆ, ਤੁਸੀਂ ਤਾਂ ਪਹਿਚਾਣ ਹੀ ਆਪਣੇ ਵੀ ਭੁੱਲ ਜਾਂਦੇ ਹੋ।
ਹੂੰ, ਸੱਜਣ ਮਿੱਤਰ ਵਾਹਵਾ ਨਾ, ਫਿਰ ਚੇਤਾ ਨਹੀਂ ਰਹਿੰਦਾ। ਤੁਸੀਂ ਪਤਾ ਨਹੀਂ ਹੁਣ ਫੋਨ ਤੇ ਕਰਦੇ ਨਹੀਂ ਸੱਜਣ ਮਿੱਤਰ ਤੇ ਯਾਦ ਕਿੱਥੋਂ ਰਹਿਣਾ।
ਤੇ ਮੈਂ ਕਿਹਾ ਕੋਈ ਆਪਣਾ ਰਿਸ਼ਤੇਦਾਰ ਗਿਆ ਹੋਵੇ।
ਰਿਸ਼ਤੇਦਾਰ ਤੇ ਆਪਣੇ ਸਾਰੇ ਹੀ ਹੁਣ ਪਤਾ ਲੱਗੇ ਨਾ ਕੌਣ ਰਿਸ਼ਤੇਦਾਰ ਤੇ ਆਪਣੇ ਬੜੇ ਆ, ਸਹੁਰੇ ਵਾਲੇ ਪਾਸਿਓਂ ਗਏ ਆ।
ਕਨੇਡਾ ਕਨੇਡਾ 'ਚ ਕਿੰਨੇ ਕੁ ਭੇਜ ਬੈਠੇ ਹੋ?
ਹੈਂ?
ਕਨੇਡਾ 'ਚ ਕਿੰਨੇ ਕੁ ਭੇਜ ਬੈਠੇ ਹੋ, ਪਹਿਚਾਣ ਹੀ ਨਹੀਂ ਹੋ ਰਹੀ।
ਕਦੇ ਕਦੇ ਦੂਜਾ ਤਾਂ ਨਹੀਂ, ਰਹਿਮਤ ਨਹੀਂ ਬੋਲਣ ਦਿਆ ਕਦੇ ਫਤਿਹ ਵਾਲਾ?
ਦੇਖ ਲਓ, ਦੇਖ ਲਓ ਫਿਰ।
ਓ ਹੋ ਹੋ ਹੋ, ਆਓ, ਅੱਛਾ ਅੱਛਾ, ਰਮਨ ਆ, ਕੀ ਹਾਲ ਆ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਉਹ ਗੁਰੂਆ ਫੋਨ ਹੀ ਕਰਨ ਲੱਗਿਆ, ਪਛਾਣਨਾ ਤੈਨੂੰ ਕਿ ਤੂੰ ਫੋਨ ਹੀ ਕਰਨ ਲੱਗਿਆ ਭਰਾਵਾ।
ਹਾਂਜੀ, ਮੈਂ ਉਹੀ ਕਹਿਣਾ, ਤੁਸੀਂ ਤਾਂ ਫਿਰ ਦਿਲੋਂ ਹੀ ਕੱਢ ਦਿੰਦੇ ਹੋ।
ਦਿਲੋਂ ਗੁਰੂਆ ਫੋਨ ਤੇ ਤੁਸੀਂ ਕਰ ਦੇਣੀ ਮਾਮਾ, ਮਾਂ ਤੈਨੂੰ ਪੈਸੇ ਫੜ ਕੇ ਦਿੱਤੇ ਸੀ ਬਾਹਰ ਜਾਣ ਵਾਸਤੇ ਤੇ ਮੁੜ ਕੇ ਤੂੰ ਪੈਸੇ ਵੀ ਨਾ ਮੋੜੇ, ਫੋਨ ਵੀ ਕਰਨ ਗਿਆ ਵਾ। ਹੈਂ?
ਦੇਖ ਲਓ, ਉਹੀ ਮੈਂ ਦੱਸਿਆ ਨਾ, ਤੁਸੀਂ ਤਾਂ ਭੁੱਲ ਜਾਂਦੇ ਹੋ ਨਾ, ਅਸੀਂ ਤਾਂ ਫਿਰ ਵੀ ਤੁਹਾਨੂੰ ਯਾਦ
ਨਹੀਂ ਨਹੀਂ, ਮੇਰੀ ਗੱਲ ਸੁਣ, ਨਾਲੇ ਮਾਮਾ ਅਸੀਂ ਵਿਆਜ ਤਾਰਿਆ ਤੇਰੇ ਪੈਸੇ ਫੜੇ ਜਿਹੜੇ ਤੈਨੂੰ ਦਿੱਤੇ ਬਾਹਰ ਭੇਜਣ ਵਾਸਤੇ, ਨਾਲੇ ਤੂੰ ਵੇਖ ਲੈ ਜਾ ਕੇ ਭੁੱਲ ਗਿਆ ਨੰਬਰ, ਤੂੰ ਸਾਡਾ ਬਲੌਕ ਕਰਤਾ ਵੇਖ ਲੈ ਜਾ ਕੇ।
ਉਹ ਨਹੀਂ, ਨੰਬਰ ਕਿੱਥੇ ਬਲੌਕ ਕਰ ਦਿੱਤਾ?
ਹਾਂ, ਨਹੀਂ, ਨੰਬਰ ਬਲੌਕ ਕਰ ਦਿੱਤਾ ਸੀ ਤੇ ਅਸੀਂ ਤਾਂ ਨੰਬਰ ਬਦਲ ਬਦਲ ਕੇ ਲਾਉਂਦੇ ਰਹੇ, ਤੁਸੀਂ ਉਹ ਵੀ ਬਲੌਕ ਮੁੜ ਕੇ ਕਰੀ ਜਾਂਦਾ ਹੈ ਮਾਮਾ, ਹੁਣ ਤੂੰ ਮੁੱਕਰੀ ਜਾਂਦਾ।
ਕੀ ਜੀ?
ਮੈਂ ਕਿਹਾ ਨੰਬਰ ਜਿਹੜੇ ਜਦੋਂ ਪੈਸੇ ਤੈਨੂੰ ਫੜ ਕੇ ਦਿੱਤੇ ਸੀ ਉਦੋਂ।
ਕੀ ਜੀ?
ਹੂੰ।
ਹੈਲੋ।
ਮੈਂ ਕਿਹਾ ਮੈਂ ਕਿਹਾ ਚੇਤਾ ਭੁੱਲ ਗਿਆ ਗੁਰੂਆ, ਮੈਂ ਕਿਹਾ ਤੇ ਤੈਨੂੰ ਪੈਸੇ ਫੜ ਕੇ ਦਿੱਤੇ ਸੀ ਉਦੋਂ ਬਾਹਰ ਜਾਣ ਵਾਸਤੇ ਅਸੀਂ ਨਾਲਿਓ।
ਤੂੰ ਮੈਂ ਕਿਹਾ ਕੋਈ ਮਸਲਾ ਨਹੀਂ ਹੈਗਾ, ਏਦਾਂ ਦੀ ਕਿਹੜੀ ਗੱਲ ਹੈਗੀ ਆ, ਤੈਨੂੰ ਪਤਾ ਜੋ ਕੰਮ 'ਚ ਬਿਜ਼ੀ ਹੋਣਾ ਪੈਂਦਾ ਬਾਹਰ।
ਅੱਛਾ।
ਆ ਲਓ ਜੀ, ਆਪਾਂ ਪੈਸੇ ਭੇਜ ਦਿਆਂਗੇ, ਪੈਸੇ ਤੁਹਾਨੂੰ ਕਿੰਨੇ ਚਾਹੀਦੇ ਆ?
ਉਹ ਨਹੀਂ, ਹੁਣ ਗੁਰੂਆ ਅਸੀਂ ਤੇ ਵਿਆਜ ਵੀ ਤੇਰਾ ਤਾਰਿਆ, ਸਗੋਂ ਵਿਆਜ ਵੀ ਤਾਰਿਆ, ਪੈਸੇ ਜਿੰਨੇ ਤੈਨੂੰ ਸੱਤ ਲੱਖ ਰੁਪਏ ਤੋਂ ਫੜ ਕੇ ਦਿੱਤਾ ਮਾਮਾ ਕੈਨੇਡਾ ਜਾਣ ਵਾਸਤੇ, ਸੱਤ ਸੱਤ ਲੱਖ ਹੀ ਖਣੀ, ਸੱਤ ਸੱਤ ਲੱਖ ਵੀਹ ਹਜ਼ਾਰ ਹੀ ਖਣੀ।
ਅੱਛਾ।
ਆ ਤੇ ਗੁਰੂਆ ਨਾਲ ਆਈ ਤੇ ਮਾਮਾ ਢਾਈ ਪੌਣੇ ਤਿੰਨ ਲੱਖ ਵਿਆਜ ਵੀ ਭਰਿਆ ਮੁੜ ਕੇ ਤੇਰਾ ਤੇ।
ਤੇ ਉਹੀ ਮੈਂ ਦੱਸਿਆ ਨਾ, ਫਿਰ ਗੌਰ ਨਾਲ ਸੋਚ ਲਓ ਕਿੰਨੇ ਪੈਸੇ ਦਿੱਤੇ ਸੀ।
ਪੈਸੇ ਮੇਰੇ ਹਿਸਾਬ ਨਾਲ ਸੱਤ ਵੀਹ ਤੇ ਜਿਹੜਾ ਤੈਨੂੰ ਫੜ ਕੇ ਦਿੱਤਾ ਵਾ ਤੇ ਢਾਈ ਲੱਖ ਮਾਮਾ ਤੇਰਾ ਮੁੜ ਕੇ ਵਿਆਜ ਤਾਰਿਆ, ਢਾਈ ਪੌਣੇ ਤਿੰਨ ਲੱਖ। ਉਹ ਬੰਦੇ ਮੁੜ ਕੇ ਗਰਮ ਹੋ ਗਏ ਸਾਡੇ ਨਾਲ, ਬੰਦੇ ਬੰਦੇ ਲੈ ਕੇ ਮੁੜ ਕੇ ਘਰ ਆਏ, ਆਂਦੇ ਨਾ ਪੈਸੇ ਦਵਾਏ, ਪੈਸੇ ਨਹੀਂ ਮੋੜਦੇ ਹੁਣ।
ਤੇ ਕੋਈ ਮਸਲਾ ਨਹੀਂ, ਆਪਾਂ ਪੈਸੇ ਭੇਜ ਦਿੰਦੇ ਆ।
ਹਾਂ, ਆਹ ਨੰਬਰ ਇਹੋ ਹੀ ਚੱਲਦਾ ਹੁਣ ਤੇਰੇ ਕੋਲ ਫਿਰ?
ਹਾਂ, ਇਹੀ ਨੰਬਰ ਚੱਲ ਰਿਹਾ।
ਚੱਲ ਮੈਂ ਗੁਰੂਆਂ ਨੂੰ ਫੋਨ ਫਾਨ ਕਰਦਾ ਰਹੂੰਗਾ। ਕੰਟ- ਚੱਲ ਕੋਈ ਗੱਲ ਨਹੀਂ, ਪੈਸੇ ਤੇ ਦੇਣ ਵਾਲੇ ਦੇ ਦਿੱਤੇ ਆ।
ਨਹੀਂ, ਉਹਨੂੰ ਕਿਹਾ ਜਿਹੜਾ ਅਕਾਊਂਟ ਨੰਬਰ ਸੈਂਡ ਕੀਤਾ ਉਸੇ 'ਚ ਪੈਸੇ ਪਾ ਦੇ।
ਚੱਲ ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ। ਹੁਣ ਆਪਣਾ ਸਮਾਂ ਤੇ ਫੋਨ ਕੀਤਾ, ਪੈਸੇ ਤੇ ਦੇਣ ਵਾਲੇ ਦੇਤੇ ਆਪਾਂ ਹੁਣ ਤੇ।
ਤੇ ਸਾਨੂੰ ਨਹੀਂ ਚਾਹੀਦੇ?
ਨਹੀਂ ਨਹੀਂ।
ਚੱਲ ਕੋਈ ਨਹੀਂ ਆ, ਭੈਣ ਭਰਾ ਨਾਲ ਏਦਾਂ ਹੀ ਹੁੰਦਾ। ਤੇ ਕਿੱਦਾਂ ਅੱਜ ਅੱਜ ਕਿ
ਹਾਂਜੀ ਹਾਂਜੀ, ਮੈਂ ਕਿਹਾ ਪੈ- ਪੈਸੇ ਦਾ ਕੋਈ ਮਸਲਾ ਨਹੀਂ, ਪੈਸੇ ਆਪਾਂ ਦੇ ਦਿਆਂਗੇ ਤੁਹਾਨੂੰ।
ਅੱਜ ਕਿੱਦਾਂ ਚੇਤਾ ਆ ਗਿਆ ਗੁਰੂਆ?
ਦੇਖ ਲਓ ਬਸ, ਸਾਨੂੰ ਤਾਂ ਚੇਤਾ ਆ ਗਿਆ, ਮੈਂ ਉਹੀ ਤੁਹਾਨੂੰ ਦੱਸਿਆ, ਤੁਹਾਨੂੰ ਕਿਹੜਾ ਚੇਤਾ ਆ ਗਿਆ ਸੀ?
ਇਹ ਹੈ ਦੱਸ ਦੱਸ ਵੀ ਮੇਰੇ ਕੋਲ ਨੰਬਰ ਹੁੰਦਾ ਤੇ ਮੈਂ ਫੋਨ ਕਰਦਾ। ਮੈਨੂੰ ਗੁਰੂਆ ਚੇਤਾ ਥੋੜੀ ਆਉਣਾ ਵੀ ਕਿਹੜਾ ਨੰਬਰ ਹੈ ਤੇਰਾ ਨਾ।
ਅੱਛਾ ਜੀ, ਚਲੋ ਹੁਣ ਨੰਬਰ ਤਾਂ ਆ ਗਏ ਨਾ।
ਹਾਂ। ਆਹੋ, ਆ ਨੰਬਰ ਹੁਣ ਮੈਂ ਨੋਟ ਕਰ ਲੈਣਾ ਵਾ, ਮੈਂ ਰੱਖਦਾ, ਮੈਂ ਡਾਇਰੀ ਤੇ ਵੀ ਲਿਖ ਲੈਣਾ ਸਗੋਂ ਨੰਬਰ। ਏਦਾਂ ਫੋਨ ਫਾਨ ਗਵਾਚ ਜਾਂਦਾ ਕਿਤੇ, ਭੈਣ ਭਰਾ ਲੱਭਦੇ ਆ ਕਿਤੇ।
ਹਾਂਜੀ ਹਾਂਜੀ।
ਪੈਸਾ ਤੇ ਬੰਦਾ ਫੇਰ ਕਮਾ ਲੈਂਦਾ ਤੇ ਭੈਣ ਭਰਾ ਕਿੱਥੇ ਲੱਭਦੇ ਆ?
ਹੋਰ ਘਰ ਪਰਿਵਾਰ ਉਹ ਘਰ ਪਰਿਵਾਰ ਤਾਂ ਸਭ ਵਧੀਆ ਨਾ?
ਨਹੀਂ। ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ, ਨਜ਼ਾਰੇ ਬਣੇ, ਕਿਰਪਾ ਮਹਾਰਾਜ ਦੀ।
ਹਾਂਜੀ ਹਾਂਜੀ, ਅਗਲੇ ਮਹੀਨੇ ਆ ਰਿਹਾ ਨਾ?
ਤਾਂ ਗੁਰੂਆ ਮੇਰੀ ਗੱਲ ਸੁਣ, ਮੈਨੂੰ ਗੁਰੂਆ ਕਿਤੇ ਲਵਾ ਲਵੂ ਛੱਡ ਤੂੰ ਆਨਾ, ਤੈਨੂੰ ਲੈ ਜਾਊਂਗਾ ਮੁੜ ਕੇ। ਤੁਸੀਂ ਮਾਮਾ ਬਾਤ ਹੀ ਨਹੀਂ ਪੁੱਛੀ।
ਚਲੋ ਜੀ, ਆਪਾਂ ਲੈ ਜਾਣਾ, ਤੁਹਾਨੂੰ ਦੱਸਿਆ ਅਗਲੇ ਮਹੀਨੇ ਮੈਂ ਆ ਰਿਹਾ।
ਅਗਲੇ ਮਹੀਨੇ ਆਉਣਾ। ਚੱਲ ਮੇਰਾ ਭਰਾ ਮੈਨੂੰ ਫਿਰ ਲੈ ਜਾ ਗੁਰੂਆ ਨਾਲ। ਇੱਥੇ ਤੇ ਮੈਂ ਜੌਬ ਜਾਬ ਲੱਭਦਾ ਤੇ ਕੋ- ਕੋਈ ਮਸਲਾ ਜਿਹਾ ਨਹੀਂ ਸੈੱਟ ਬਣਦਾ ਗੁਰੂਆ। ਘਰ ਦੇ ਕੇ ਉਹ ਆਂਦੇ ਬੋਰੀ ਬਿਸਤਰਾ ਚੁੱਕ ਤੇ ਦਫਾ ਜਾ ਘਰੋਂ।
ਤੇ ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ ਕਿ ਅਗਲੇ ਮਹੀਨੇ ਮੈਂ ਆ ਰਿਹਾ ਤੇ ਆਪਾਂ ਵੀਜ਼ਾ ਲਵਾ ਦਿਆਂਗੇ ਤੁਹਾਡਾ ਵੀ।
ਅੱਛਾ। ਆ ਗੁਰੂਆ ਸੋਚੋ ਮੇਰਾ ਵੀ ਕੁਝ ਕੀ ਉਹ ਘਰਦਿਆਂ ਦੇ ਕੀ ਫਾਇਦਾ ਕਿ ਚੁੱਲ੍ਹੇ ਹੀ ਡਾਉਣੇ ਇਹੋ ਜਿਹੇ ਸੱਜਣੇ ਮਿੱਤਰ ਆ ਤੂੰ ਇੱਥੇ ਧੱਕੇ ਖਾਂਦਾ ਫਿਰਦਾ ਕਨੇਡਾ ਤੇਰੇ ਫਿਰਦੇ।
ਨਹੀਂ ਨਹੀਂ, ਕੋਈ ਮਸਲਾ ਨਹੀਂ ਹੈਗਾ, ਤੁਹਾਨੂੰ ਮੈਂ ਕਹਿ ਦਿੱਤਾ ਕਿ ਤੁਹਾਨੂੰ ਮੈਂ ਲੈ ਜਾਊਂਗਾ ਅਗਲੀ ਵਾਰੀ।
ਮੈਨੂੰ ਤਾਂ ਗੁਰੂਆ ਖੁਸ਼ੀ ਬੜੀ ਹੁੰਦੀ ਗੁਰੂਆ ਤੇਰਾ ਫੋਨ ਆਇਆ ਤੇ ਕਿਤੇ।
ਨਹੀਂ ਨਹੀਂ, ਕੋਈ ਮਸਲਾ ਨਹੀਂ ਹੈਗਾ।
ਹੂੰ।
ਤੇ ਅਗਲੇ ਮਹੀਨੇ ਮੈਂ ਆ ਰਿਹਾ ਹੈਗਾ।
ਹੂੰ।
ਤੇ ਪੈਸੇ ਕਿੰਨੇ ਪਏ ਸੀ?
ਪੈਸੇ ਮੈਂ ਤੈਨੂੰ ਦੱਸਿਆ ਵੀ ਸੱਤ ਵੀ ਜਿਹੜਾ ਤੈਨੂੰ ਵੱਡੇ ਭਰਾ ਨੇ ਫੜ ਕੇ ਦਿੱਤਾ ਉਹ ਆ, ਤੇ ਮੇਰੇ ਹਿਸਾਬ ਨਾਲ ਤਿੰਨ ਲੱਖ, ਮੇਰੇ ਹਿਸਾਬ ਨਾਲ ਸੱਤਰ, ਦੋ ਲੱਖ ਸੱਤਰ ਹਜ਼ਾਰ ਵਿਆਜ ਬਣ ਗਿਆ ਇਹ ਮਾਮਾ, ਦਸ ਪਰਸੈਂਟ ਦੇ ਹਿਸਾਬ ਨਾਲ ਤੇ ਫੜ ਕੇ ਦਿੱਤੇ ਉਦੋਂ ਤੈਨੂੰ ਤੇ।
ਹਾਂ। ਤੇ ਕੋਈ ਮਸਲਾ ਨਹੀਂ, ਆਪਾਂ ਭੇਜ ਦਿਆਂ। ਤੁਸੀਂ ਏਦਾਂ ਕਰੋ ਨਾ, ਤੁਸੀਂ ਮੈਨੂੰ ਖਾ- ਤੁਸੀਂ ਮੈਨੂੰ ਖਾਤਾ ਪਾ ਦਿਓ।
ਹਾਂਜੀ। ਖਾਤਾ, ਉਹ ਖਾਤਾ ਪਾ ਦੇਣਾ।
ਹਾਂਜੀ, ਤੁਸੀਂ ਨਾ ਏਦਾਂ ਕਰੋ, ਮੈਂ ਤੁਹਾਨੂੰ ਮੈਸੇਜ ਕਰ ਦਿੰਦਾ, ਤੁਸੀਂ ਮੈਨੂੰ ਕਾਪੀ ਦਾ ਫੋਟੋ ਪਾ ਦਿਓ ਤਾਂ ਮੈਂ
ਪਹਿਲੇ ਹੀ ਜਿਹੜਾ ਪਹਿਲਾਂ ਸੈਂਡ ਕੀਤਾ ਉਸੇ 'ਚ ਹੀ।
ਅੱਛਾ
ਤੁਹਾਨੂੰ ਪੈਸੇ ਪਾ ਦੂੰਗਾ।
ਅੱਛਾ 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 ਤੇ ਫੋਟੋ ਦੂਜਾ ਮੈਂ ਕੀ ਨਾ,
ਹਾਂਜੀ।
ਉਹ ਐਚ ਡੀ ਐਫ ਸੀ ਚ ਪਾ ਦੀ, ਨਾਲੇ ਉਹ ਬਾਹਰ ਜਾਣ ਵਾਸਤੇ ਸ਼ੋਅ ਹੋ ਜਾਣਗੇ ਪੈਸੇ। ਮੁੜ ਕੇ ਤੈਨੂੰ ਪਤਾ ਵੀ ਆਪਾਂ ਨੂੰ ਵਿਖਾਉਣੀ ਪੈਣੀ ਸਟੇਟਮੈਂਟ।
ਚਲੋ ਮੈਨੂੰ ਸੈਂਡ ਕਰ ਦਿਓ, ਸੈਂਡ ਕਰ ਦੇ। ਮੈਂ ਕਿਹਾ ਤੁਹਾਨੂੰ ਨਾ ਕਾਪੀ ਦਾ ਫੋਟੋ ਸੈਂਡ ਕਰ ਦੇ, ਮੈਂ ਜਾਣਾ ਬੈਂਕਾਂ ਵਿੱਚ ਜਾ ਕੇ ਤੁਹਾਨੂੰ ਕਰਾ ਦਿਆਂ, ਕੋਈ ਮਸਲਾ ਹੀ ਨਹੀਂ ਹੈਗਾ।
ਅੱਛਾ ਅੱਛਾ।
ਤੁਸੀਂ ਮੈਨੂੰ ਸੈਂਡ ਕਰ ਦਿਓ।
ਮੈਂ ਸੈਂਡ ਕਰਦਾ।
ਹਾਂਜੀ, ਹੁਣੇ ਸੈਂਡ ਕਰ ਦਿਓ।
ਅੱਛਾ, ਤੇ ਕੀ ਕਿੰਨੇ ਪਾਉਣੇ ਆ?
ਤੇ ਜੇ ਤੁਸੀਂ ਮੈਨੂੰ ਕਹਿ ਰਹੇ ਕਿ ਸੱਤ ਵੀਹ ਉਹ ਹੈਗਾ, ਤਾਂ ਦੋ ਦੋ ਸੱਤਰ ਉਹ ਹੈਗਾ ਵਿਆਜ ਦਾ।
ਆਹੋ। ਦੋ ਮਨੀਗ੍ਰਾਮ ਚ ਆਉਣੇ ਨਹੀਂ ਨਹੀਂ ਨਹੀਂ।
ਆ ਜਾਣੇ ਆ, ਉਹਨੂੰ ਕਿਹਾ
ਹੈਂ।
ਹਾਂ।
ਲੱਖ ਲੱਖ ਕਰਕੇ ਪਾ ਦੇ, ਆ ਜਾਂਦੇ ਆ।
ਉਹ ਘਰ ਦੇ ਆਂਦੇ ਵੀ ਇਹਨਾਂ ਨੂੰ ਕਹਿ ਮਨੀਗ੍ਰਾਮ ਚ ਨਹੀਂ ਤੇ ਪਾਈ ਚੱਲੋ।
ਆਹੋ, ਖਾਤੇ ਨੰਬਰ ਦੀ ਉਹਨਾਂ ਕਹ ਉੱਤੇ ਉੱਤੇ ਫੋਨ ਨੰਬਰ, ਜਿਹੜੇ ਫੋਨ ਤੇ ਫੋਨ ਨੰਬਰ ਲਾਇਆ ਨਾ, ਇਹ ਨੰਬਰ ਦੇ ਦੇਈਦਾ ਤੇ ਤੁਹਾਡਾ ਨਾਂ ਲਿਖਾ ਦੋ ਉੱਤੇ, ਤੇ ਖਾਤੇ ਦੀ ਲੋੜ ਹੀ ਨਹੀਂ।
ਹਾਂ। ਅੱਛਾ।
ਹਾਂ, ਉਹ ਤੇ ਇਦਾਂ ਸੈਂਡ ਹੋ ਜਾਣੇ।
ਨਹੀਂ ਨਹੀਂ, ਮੈਂ ਮੈਂ ਤਾਂ ਖਾਤੇ 'ਚ ਪੈਸੇ ਪਾ ਦੇਣਾ ਨਾ, ਪੈਸੇ ਜਲਦੀ ਖਾਤੇ 'ਚ ਪੈ ਜਾਣੇ।
ਉਹ ਮਤਲਬ ਖਾਤੇ ਛੇਤੀ ਆ ਜਾਣਗੇ, ਆਪਾਂ ਨੂੰ ਵੀ ਲੋੜ ਆ, ਲੋੜ ਆ, ਨਾਲੇ ਆਪਣੀ ਸਟੇਟਮੈਂਟ ਲੱਗ ਜੂ ਬਾਹਰ ਜਾਣ ਵਾਸਤੇ, ਲਾਉਣੀ ਤੇ ਹੈਗੀ ਆਪਾਂ। ਗੁਰੂਆ ਘਰ ਦੇ ਘਰ ਦੇ ਬੜੇ ਖੁਸ਼ ਵੀ ਹੁਣ ਤੈਨੂੰ ਬਾਹਰ ਲੈ ਜਾਣਾ ਭਰਾ ਤੇਰੇ ਨੇ, ਵੇਖ ਲੈ ਕਿੱਡਾ ਚਾਅ ਕਰਦੇ ਨੂੰ ਵੀ।
ਹਾਂਜੀ, ਮੈਂ ਤੁਹਾਨੂੰ ਉਹੀ ਦੱਸਿਆ ਨਾ, ਮੈਂ ਤੁਹਾਨੂੰ ਲੈ ਜਾਊਂਗਾ। ਤੁਸੀਂ ਮੈਨੂੰ ਕਾਪੀ ਦਾ ਫੋਟੋ ਸੈਂਡ ਕਰ ਦਿਓ, ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ।
ਅੱਛਾ, ਪਹਿਲਾਂ ਫੋਟੋ ਸੈਂਡ ਕਰਾਂ ਖਾਤੇ ਦੀ?
ਹਾਂਜੀ ਹਾਂਜੀ, ਕਰ ਦਿਓ।
ਅੱਛਾ, ਤੇ ਨੰਬਰ ਇਹੋ ਚੱਲਦਾ ਫਿਰ, ਇੱਥੇ ਕਰਾਂ ਮੁੜ ਕੇ ਮੈਸੇਜ?
ਹਾਂਜੀ ਹਾਂਜੀ, ਤੁਸੀਂ ਕਰ ਦਿਓ, ਤੁਸੀਂ ਕਰ ਦਿਓ।
ਹੂੰ, ਚੱਲ ਮੈਂ ਕਰਦਾ ਮੇਰਾ ਭਰਾ। ਗੁਰੂਆ ਸੋਚੋ ਹੁਣ ਭੁੱਲ ਨਾ ਜਾਵੀਂ ਗੁਰੂਆ, ਨੰਬਰ ਨਾ ਬਲੌਕ ਕਰਦੀ।
ਨਹੀਂ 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 ਵੀਰ, ਕੀ ਹੋ ਗਿਆ? ਤੁਸੀਂ ਮੈਨੂੰ ਸੈਂਡ ਕਰ ਦਿਓ ਇੱਕ ਦਫਾ।
ਚੱਲ ਮੈਂ ਕਰਦਾ ਖਾਤਾ ਨੰਬਰ ਸੈਂਡ, ਫੇਰ ਕਰਦੇ ਆਪਾਂ ਗੱਲ।
ਹਾਂਜੀ, ਕੋਈ ਠੀਕ ਹੋ ਗਿਆ ਵੀਰੇ, ਠੀਕ।
ਚੰਗਾ, ਨਾਲੇ ਮੈਂ ਘਰ ਦੇ ਨੂੰ ਖੁਸ਼ਖਬਰੀ ਦੱਸਾਂ, ਬਾਹਰ ਚੱਲ ਜਾਣਾ ਮੈਂ ਕੈਨੇਡਾ ਵੀਰ ਕੋਲ।
ਠੀਕ ਹੋ ਗਿਆ ਜੀ, ਠੀਕ ਹੋ ਗਿਆ, ਠੀਕ ਹੋ ਗਿਆ।
ਓਕੇ, ਮੈਂ ਕਰਦਾ ਨੇ ਫਿਰ।
ਉਹ ਆਂਦਾ ਨਾ ਕਿੱਡਾ ਵਾਈ ਨਾ ਪੈ ਗਿਆ ਤੇ ਚੁੱਪ ਹੀ ਨਹੀਂ ਕਰਨ ਡਿਆ।
ਵਾਈ ਪੈ ਗਿਆ ਇਹ ਨਹੀਂ।
ਇਹ ਤਾਂ।